ਵਾਰੀ ਵਰਸੀ ਖੱਟਣ ਗਈ ਸੀ, ਖੱਟ ਕੇ ਲਿਆਂਦਾ ਕੱਛੂ। ਹਾਏ ਮੇਰੇ ਜੱਸੂ, ਹਾਏ ਮੇਰੇ ਜੱਸੂ, ਆਈ ਲੈ ਜੱਸੂ ਓਏ, ਆ ਚੱਕ ਆ ਚੱਕ ਚੁੰਮਾ। ਪਤਾ ਨਹੀਂ ਵੀਰਵਾਰ ਹੈ ਕਿ ਜੁਮਾ ਅੱਜ ਹੈ, ਤਾਂ ਜੁਮਾ ਲੈ ਲਾ ਭਾਬੀ ਰਣਜੀਤ ਕੌਰ ਦਾ ਚੁੰਮਾ।
ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ ਤੇ ਤੁਹਾਡੇ ਰੂਬਰੂ ਹੋਏ ਆ ਇੱਕ ਐਸੇ ਅ, ਵਿਵਾਦਪੂਰਨ ਸ਼ਬਦ ਨੂੰ ਲੈ ਕੇ। ਤੁਹਾਨੂੰ ਦੱਸ ਦਈਏ ਕਿ ਸੋਸ਼ਲ ਮੀਡੀਆ ਬਹੁਤ ਜ਼ਿਆਦਾ ਜਿਹੜਾ ਆ ਉਹ ਅਪਸ ਐਂਡ ਡਾਊਨ ਤੁਹਾਡੀ ਜ਼ਿੰਦਗੀ ਦੇ ਵਿੱਚ ਲੈ ਕੇ ਆ ਸਕਦਾ ਆ। ਤੁਹਾਡਾ ਇੱਕ ਸ਼ਬਦ ਕਦੋਂ ਤੁਹਾਡੇ ਲਈ ਮੁਸੀਬਤ ਖੜੀ ਕਰ ਦੇਵੇ, ਪਤਾ ਵੀ ਨਹੀਂ ਲੱਗਣਾ। ਅਹ ਕਈ ਵਾਰੀ ਇਦਾਂ ਹੁੰਦਾ ਹੈ ਕਿ ਬਹੁਤ ਸਾਰੇ ਲੋਕ ਜਿਹੜੇ ਆ ਉਹ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਵੱਡੇ ਲੈਵਲ ਦੇ ਉੱਤੇ ਇੰਨਾ ਜ਼ਿਆਦਾ ਚਰਚਿਤ ਹੋ ਜਾਂਦੇ ਨੇ, ਇੰਨੇ ਜ਼ਿਆਦਾ ਫੇਮਸ ਹੋ ਜਾਂਦੇ ਨੇ ਕਿ ਫਿਰ ਉਹਨਾਂ ਨੂੰ ਸੰਭਲ ਸੰਭਲ ਕੇ ਜਿਹੜਾ ਆ ਪੈਰ ਰੱਖਣਾ ਚਾਹੀਦਾ ਤੇ ਸੋਸ਼ਲ ਮੀਡੀਆ ਦੇ ਉੱਤੇ ਕਦੇ ਵੀ ਕੋਈ ਵੀ ਗੱਲ ਕਰਨ ਤੋਂ ਪਹਿਲਾਂ ਜਿਹੜਾ ਆ ਸੌ ਵਾਰ ਸੋਚਣਾ ਚਾਹੀਦਾ ਹੈ ਕਿ ਕਿਤੇ ਇਹ ਸ਼ਬਦ ਮੈਨੂੰ ਕਿਸੇ ਮੁਸੀਬਤ ਦੇ ਵਿੱਚ ਨਾ ਪਾ ਦੇਣ। ਤੁਹਾਨੂੰ ਦੱਸ ਦਈਏ ਕਿ ਪਿਛਲੇ ਦਿਨਾਂ ਦੇ ਵਿੱਚ ਇੱਕ ਬਹੁਤ ਹੀ ਜ਼ਿਆਦਾ famous artist, YouTube, Instagram influencer, ਜਿਨ੍ਹਾਂ ਦਾ ਨਾਂ ਆ ਰਣਜੀਤ ਕੌਰ ਭਾਬੀ ਚੁੰਮਿਆਂ ਵਾਲੀ, ਬਹੁਤ ਜ਼ਿਆਦਾ ਮਸ਼ਹੂਰ ਨੇ। ਬਹੁਤ ਜ਼ਿਆਦਾ ਆਪਣੀਆਂ ਗੱਲਾਂ ਦੇ ਨਾਲ, ਆਪਣੇ ਅਹ, ਹਾਸੋਹੀਣੇ ਚਿਹਰੇ ਦੇ ਨਾਲ ਜਿਹੜਾ ਆ ਉਹ ਲੋਕਾਂ ਦੇ ਰੂਬਰੂ ਹੁੰਦੇ ਨੇ ਤੇ ਬ- ਕਾਫੀ ਜ਼ਿਆਦਾ ਚਰਚਾ ਦਾ ਵਿਸ਼ਾ ਬਣੇ ਰਹਿੰਦੇ ਨੇ ਤੇ ਬਹੁਤ ਜ਼ਿਆਦਾ ਲੋਕਾਂ ਦਾ ਐਂਟਰਟੇਨਮੈਂਟ ਕਰਦੇ ਨੇ। ਪਰ ਕਈ ਵਾਰੀ ਕੀ ਹੋ ਜਾਂਦਾ ਹੈ ਕਿ ਕੋਈ ਐਸਾ ਸ਼ਬਦ ਮੂੰਹ ਦੇ ਵਿੱਚੋਂ ਨਿਕਲ ਜਾਂਦਾ ਹੈ ਜਿਹੜਾ ਚਰਚਾ ਦੇ ਨਾਲ ਨਾਲ ਜਿਹੜਾ ਆ ਉਹ ਤੁਹਾਨੂੰ ਮੁਸੀਬਤ ਦੇ ਵਿੱਚ ਪਾ ਦਿੰਦਾ। ਇਸੇ ਤਰ੍ਹਾਂ ਹੀ ਭਾਬੀ ਰਣਜੀਤ ਕੌਰ ਚੁੰਮਿਆਂ ਵਾਲੀ ਦੇ ਨਾਲ ਵੀ ਹੋਇਆ ਕਿ ਪਿਛਲੇ ਦਿਨਾਂ ਦੇ ਵਿੱਚ ਉਹਨਾਂ ਨੇ ਇਹ ਵੀਡੀਓ ਜਿਹੜੀ ਹੈ ਸੋਸ਼ਲ ਮੀਡੀਆ ਤੇ ਅਪਲੋਡ ਕਰ ਦਿੱਤੀ। ਪਹਿਲਾਂ ਇਹ ਵੀਡੀਓ ਜ਼ਰੂਰ ਦੇਖੋ।
ਵਾਰੀ ਵਰਸੀ ਖੱਟਣ ਗਈ ਸੀ, ਖੱਟ ਕੇ ਲਿਆਂਦਾ ਕੱਛੂ। ਹਾਏ ਮੇਰੇ ਜੱਸੂ, ਹਾਏ ਮੇਰੇ ਜੱਸੂ, ਆਈ ਲੈ ਜੱਸੂ ਓਏ, ਆ ਚੱਕ ਆ ਚੱਕ ਚੁੰਮਾ। ਪਤਾ ਨਹੀਂ ਵੀਰਵਾਰ ਹੈ ਕਿ ਜੁਮਾ ਅੱਜ ਹੈ, ਤਾਂ ਜੁਮਾ ਲੈ ਲਾ ਭਾਬੀ ਰਣਜੀਤ ਕੌਰ ਦਾ ਚੁੰਮਾ।
ਤੇ ਦੋਸਤੋ, ਦੇਖਿਆ ਤੁਸੀਂ ਇਹ ਵੀਡੀਓ ਜਿਹਦੇ ਚ ਭਾਬੀ ਚੁੰਮਿਆਂ ਵਾਲੀ ਨੇ ਕਿਹਾ ਆ ਕਿ ਅਹ, ਅਹ, ਕੌਣ ਆ, ਕਿਵੇਂ ਆ, ਵੀਰਵਾਰ ਆ ਕਿ ਜੁੰਮਾ ਆ, ਐਲ ਚੱਕ ਕੱਸੂ ਤੇ ਮੇਰਾ ਪਿਆਰਾ ਜਸੂ ਵਗੈਰਾ, ਇਸ ਤਰ੍ਹਾਂ ਕਹਿ ਕੇ ਉਹਨਾਂ ਨੇ ਇਹ ਵੀਡੀਓ ਅਪਲੋਡ ਕਰ ਦਿੱਤੀ। ਇਸ ਅਹ, ਯਸੂ ਸ਼ਬਦ ਦੇ ਉੱਤੇ ਜਿਹੜਾ ਆ ਯੀਸ਼ੂ ਮਸੀਹ ਦੇ ਭਾਈਚਾਰਕ ਸਾਂਝ ਵਾਲਿਆਂ ਨੇ ਜਾਂ ਅਹ, ਯੀਸ਼ੂ ਮਸੀਹ ਨੂੰ ਪਿਆਰ ਕਰਨ ਵਾਲਿਆਂ ਨੇ ਮੁੱਦਾ ਬਣਾ ਕੇ ਤੇ ਜਿਹੜਾ ਆ ਭਾਬੀ ਦੇ ਉੱਤੇ ਪਰਚਾ ਵਗੈਰਾ ਕਹਿੰਦੇ ਕਿਆ ਕਰਾ ਦਿੱਤਾ ਗਿਆ ਆ। ਸੀਪੀ ਤੱਕ ਜਿਹੜੀ ਏ ਉਹ ਲੁਧਿਆਣਾ ਦੇ ਵਿੱਚ ਗੱਲ ਪਹੁੰਚ ਜਾਂਦੀ ਏ ਤੇ ਭਾਬੀ ਨੂੰ ਜਿਹੜਾ ਆ ਟੌਰਚਰ ਵੀ ਕੀਤਾ ਜਾਂਦਾ ਆ, ਕਾਫੀ ਜ਼ਿਆਦਾ ਜਿਹੜਾ ਆ ਦਿਮਾਗੀ ਤੌਰ ਤੇ ਉਹਨਾਂ ਨੂੰ ਪਰੇਸ਼ਾਨ ਕੀਤਾ ਜਾਂਦਾ। ਪਰ ਜਦੋਂ ਅਹ, ਭਾਬੀ ਤੱਕ ਇਹ ਗੱਲਬਾਤ ਪਹੁੰਚਦੀ ਏ, ਉਹਨਾਂ ਨੂੰ ਬੁਲਾਇਆ ਜਾਂਦਾ ਤੇ ਉਹ ਆਪਣਾ ਬਿਆਨ ਜਿਹੜਾ ਆ ਉਹ ਕੁਝ ਇਸ ਤਰ੍ਹਾਂ ਕਹਿੰਦੇ ਆ ਕਿ ਉਹ ਜਿਹੜਾ ਨਾਂ ਸੀ ਉਹ ਪ੍ਰਭੂ ਯਿਸੂ ਮਸੀਹ ਵਾਸਤੇ ਨਹੀਂ ਲਿਆ ਗਿਆ ਸੀ, ਉਹ ਉਹਨਾਂ ਦਾ ਇੱਕ ਅਹ, ਕੋਈ ਵੀ ਲੜਕਾ ਸੀ ਜਿਹਦੇ ਵਾਸਤੇ ਉਹਨਾਂ ਨੇ ਇਹ ਸ਼ਬਦ ਕਹੇ ਸੀ। ਲੜਕੇ ਦਾ ਨਾਂ ਯਿਸੂ ਸੀ, ਉਹ ਜੱਸੂ ਸੀ, ਯੀਸ਼ੂ ਨਹੀਂ। ਯਿਸੂ ਤੇ ਯੀਸ਼ੂ ਮਸੀਹ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੈ। ਨਾਂ ਨੂੰ ਜਿਹੜਾ ਹੈ ਕਨਫਿਊਜ਼ਨ ਦੇ ਤੌਰ ਤੇ ਲੈ ਲਿਆ ਗਿਆ ਤੇ ਜਿੱਦੇ ਤੇ ਬਹੁਤ ਵੱਡਾ ਮੁੱਦਾ ਬਣਾ ਕੇ ਭਾਬੀ ਚੁੰਮਿਆਂ ਵਾਲੀ ਨੂੰ ਜਿਹੜਾ ਆ ਟਾਰਗੇਟ ਕੀਤਾ ਗਿਆ ਬਹੁਤ ਸਾਰੇ ਲੋਕਾਂ ਵੱਲੋਂ। ਤੇ ਭਾਬੀ ਚੁੰਮਿਆਂ ਵਾਲੀ ਨੇ ਆਪਣੀ ਸਫਾਈ ਦੇ ਵਿੱਚ ਉਹ ਲੜਕੇ ਦਾ ਨਾਂ ਦੱਸਿਆ ਕਿ ਉਹਦਾ ਨਾਂ ਜੱਸੂ ਹੈ ਤੇ ਜੱਸੂ ਨੂੰ ਜਿਹੜਾ ਆ ਉਹ ਉਹ ਕਹਿ ਰਹੀ ਹੈ ਕਿ ਉਹ ਮੇਰਾ ਬੱਚਾ ਹੈ, ਜਾਂ ਜੋ ਵੀ ਆ ਜੋ ਵੀ ਆਪਣੇ ਅੰਦਾਜ਼ ਦੇ ਨਾਲ ਉਹ ਕਹਿੰਦੇ, ਤੁਸੀਂ ਸੁਣ ਹੀ ਚੁੱਕੇ ਹੋ।
ਪਰ ਇਹ ਗੱਲ ਕੀ ਹੈ ਕਿ ਇੱਕ ਨਾਂ ਨੂੰ ਲੈ ਕੇ ਕਨਫਿਊਜ਼ਨ ਹੋ ਗਿਆ, ਜਿਹੜਾ ਕਿ ਬਹੁਤ ਸਾਰੇ ਮੀਡੀਆ ਨੇ ਵੀ ਜਿਹੜਾ ਚੱਕ ਲਿਆ ਕਿ ਭਾਬੀ ਚੁੰਮਿਆਂ ਵਾਲੀ ਜਿਹੜੀ ਹੈ ਐਉਂ ਹੋ ਗਈ, ਯਿਸੂ ਮਸੀਹ ਬਾਰੇ ਐਉਂ ਬੋਲਦਾ, ਕਿਉਂਕਿ ਯਿਸੂ ਮਸੀਹ ਬਾਰੇ ਮਾੜਾ ਬੋਲ ਹੀ ਨਹੀਂ ਸਕਦਾ ਕੋਈ, ਕੋਈ ਵੀ ਨਹੀਂ ਬੋਲ ਸਕਦਾ ਜਿਹੜਾ ਯਿਸੂ ਮਸੀਹ ਨੂੰ ਪਿਆਰ ਕਰਦਾ। ਇਸੇ ਗੱਲ ਤੇ ਭਾਬੀ ਨੇ ਵੀ ਇਹ ਗੱਲ ਕਹੀ ਕਿ ਉਹ ਯਿਸੂ ਮਸੀਹ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਨੇ, ਉਹ ਉਹਨਾਂ ਨੂੰ ਬਹੁਤ ਜ਼ਿਆਦਾ ਮੰਨਦੇ ਨੇ, ਕਿਉਂਕਿ ਉਹਨਾਂ ਨੂੰ ਜਦੋਂ ਪਿੱਛੇ ਜਿਹੇ ਕੋਈ ਡਿਸੀਜ਼ਸ ਹੋਈਆਂ ਸੀ ਤੇ ਉਹਨਾਂ ਨੇ ਜਾ ਕੇ ਦੁਆਵਾਂ ਵੀ ਆਪਣੇ ਲਈ ਕਰਵਾਈਆਂ ਸੀ। ਇਸੇ ਚੀਜ਼ ਨੂੰ ਲੈ ਕੇ ਰਾਹੁਲ ਰੋਬਰਟ ਹੋਣਾ ਨੇ ਵੀ ਜਿਹੜਾ ਆ ਉਹਨਾਂ ਤੋਂ ਮਾਫੀਨਾਮਾ ਵੀ ਕਰਾ ਦਿੱਤਾ। ਸੋਸ਼ਲ ਮੀਡੀਆ ਦੇ ਉੱਤੇ ਉਹਨਾਂ ਨੇ ਕਿਹਾ ਕਿ ਅਸੀਂ ਉਹਦਾ ਮਾਫੀਨਾਮਾ ਜਿਹੜਾ ਆ ਕਰਵਾ ਦਿੱਤਾ ਤੇ ਮਾਫੀਨਾਮੇ ਦੇ ਨਾਲ ਨਾਲ ਜਿਹੜਾ ਆ ਉਹਨਾਂ ਤੋਂ ਮਾਫੀ ਮੰਗਵਾ ਦਿੱਤੀ। ਤੇ ਉਹਨਾਂ ਨੇ ਜਿਹੜਾ ਆ ਰਾਹੁਲ ਰੋਬਰਟ ਜੀ ਲੁਧਿਆਣਾ ਤੋਂ, ਉਹਨਾਂ ਨੇ ਕੀ ਕੀਤਾ ਕਿ ਇੱਕ ਵੀਡੀਓ ਪੋਸਟ ਕੀਤੀ, ਪਹਿਲਾਂ ਉਹ ਵੀ ਤੁਸੀਂ ਸੁਣ ਲਵੋ।
ਜੀ ਸਾਰੇ ਮਸੀਹ ਸਮਾਜ ਨੂੰ ਮੇਰੇ ਵੱਲੋਂ ਜੈ ਮਸੀਹ ਦੀ, ਪ੍ਰੇਜ਼ ਦਾ ਲਾਰਡ ਜੀ। ਇੱਕ ਵਾਰ ਫਿਰ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਤੁਹਾਡੇ ਰੂਬਰੂ ਹੋਏ ਆ ਤੇ ਤੁਹਾਨੂੰ ਦੱਸਣਾ ਚਾਹੁੰਦਾ ਹੈ ਕਿ ਪਿਛਲੇ ਦਿਨ ਹੀ ਜੋ ਸੋਸ਼ਲ ਮੀਡੀਆ ਇਨਫਲੂਐਂਸਰ ਭਾਬੀ ਰਣਜੀਤ ਕੌਰ ਚੁੰਮਿਆਂ ਵਾਲੇ ਦੇ ਨਾਮ ਤੇ ਮਸ਼ਹੂਰ ਹੈ, ਜੋ ਉਸਨੇ ਇੱਕ ਵੀਡੀਓ ਪਾਈ ਸੀ ਜੱਸੂ ਦਾ ਨਾਮ ਲੈ ਕੇ, ਕਿਸੇ ਮੁੰਡੇ ਦਾ ਨਾਮ ਲੈ ਕੇ, ਉਹ ਸਾਡੇ ਪ੍ਰਭੂ ਯੀਸ਼ੂ ਮਸੀਹ ਦਾ ਨਾਮ ਨਹੀਂ ਲਿਆ ਸੀ। ਉਸਨੇ ਫਿਰ ਵੀ ਸਾਰੇ ਮਸੀਹ ਭਾਈਚਾਰੇ ਦਾ ਦਰਦ ਰੱਖਦੇ ਹੋਏ ਉਸਨੇ ਫਿਰ ਇੱਕ ਵਾਰ ਨੀਟੂ ਸ਼ਟਰਾਂ ਵਾਲੇ ਜੋ ਸਾਡੇ ਭਰਾ ਨੇ ਉਹਨਾਂ ਦੇ ਨਾਲ ਆ ਕੇ ਮਸੀਹ ਸਮਾਜ ਦੇ ਸਾਹਮਣੇ ਆ ਕੇ ਸੋਸ਼ਲ ਮੀਡੀਆ ਤੇ ਉਹਨਾਂ ਨੇ ਫਿਰ ਇੱਕ ਵਾਰ ਆਪਣਾ ਮਾਫੀਨਾਮਾ ਕਬੂਲ ਕੀਤਾ ਔਰ ਸਾਰਿਆਂ ਨੂੰ ਇਹ ਦੱਸਿਆ ਕਿ ਮੈਂ ਜੱਸੂ ਦਾ ਨਾਮ ਨਹੀਂ ਲਿਆ ਸੀ, ਜੱਸੂ ਕਿਹਾ ਸੀ, ਪ੍ਰਭੂ ਯੀਸ਼ੂ ਮਸੀਹ ਦਾ ਨਾਮ ਨਹੀਂ ਲਿਆ ਸੀ। ਉਹ ਫਿਰ ਵੀ ਉਸਨੇ ਉਹਨਾਂ ਨੇ ਆਪਣਾ ਮਾਫੀਨਾਮਾ ਰੱਖਿਆ। ਮੈਂ ਸਾਰਿਆਂ ਨੂੰ ਸਾਰਿਆਂ ਦਾ ਧੰਨਵਾਦ ਕਰਦਾ ਔਰ ਆਪਣੇ ਆਤਮਿਕ ਪਿਤਾ ਪ੍ਰਭੂ ਯੀਸ਼ੂ ਮਸੀਹ ਦਾ ਧੰਨਵਾਦ ਕਰਦਾ। ਜੈ ਮਸੀਹ ਦੀ।
ਤੇ ਦੋਸਤੋ, ਤੁਸੀਂ ਰਾਹੁਲ ਰੋਬਰਟ ਜੀ ਦੀ ਵੀ ਗੱਲਬਾਤ ਸੁਣ ਚੁੱਕੀ, ਪਰ ਸਾਨੂੰ ਉਹ ਚੀਜ਼ ਦਾ ਯਕੀਨ ਨਹੀਂ ਸੀ ਆ ਰਿਹਾ, ਸਾਨੂੰ ਉਹ ਗੱਲ ਸਮਝ ਨਹੀਂ ਸੀ ਆ ਰਹੀ ਵੀ ਗੱਲ ਹੈ ਕੀ, ਇਹ ਗੱਲ ਕਿੱਥੋਂ ਚੱਲੀ, ਕਿਵੇਂ ਚੱਲੀ। ਤੇ ਅਸੀਂ ਫਿਰ ਗੱਲਬਾਤ ਜਿਹੜੀ ਏ ਉਹ ਰਾਹੁਲ ਰੋਬਰਟ ਜੀ ਨੂੰ ਫੋਨ ਕਰਕੇ ਪੁੱਛਣ ਦੀ ਖੇਚਲ ਕੀਤੀ ਵੀ ਗੱਲ ਅਸਲ 'ਚ ਹੈ ਕੀ। ਤੇ ਜਦੋਂ ਰਾਹੁਲ ਰੋਬਰਟ ਜੀ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਭਾਬੀ ਚੁੰਮਿਆਂ ਵਾਲੀ ਨੇ ਆਪਣੇ ਪੇਜ ਦੇ ਉੱਤੇ, ਆਪਣੇ ਇੰਸਟਾਗ੍ਰਾਮ ਹੈਂਡਲ ਦੇ ਉੱਤੇ ਇੱਕ ਵੀਡੀਓ ਅਪਲੋਡ ਕੀਤੀ ਸੀ, ਜਿਹਦੇ 'ਚ ਉਹਨਾਂ ਨੇ ਕੁਝ ਇਸ ਤਰ੍ਹਾਂ ਬੋਲ ਦਿੱਤਾ ਕਿ ਜਿਹੜਾ ਲੋਕਾਂ ਨੂੰ ਲੱਗਣ ਲੱਗਿਆ ਕਿ ਮਸੀਹ ਭਾਈਚਾਰੇ ਨੂੰ ਇਹ ਲੱਗਣ ਲੱਗਿਆ ਕਿ ਸ਼ਾਇਦ ਭਾਬੀ ਚੁੰਮਿਆਂ ਵਾਲੀ ਨੇ ਯੀਸ਼ੂ ਮਸੀਹ ਨੂੰ, ਸਾਡੇ ਮਸੀਹ ਭਾਈਚਾਰਕ ਨੂੰ ਠੇਸ ਪਹੁੰਚਾਉਂਦੇ ਹੋਏ ਯੀਸ਼ੂ ਮਸੀਹ ਦੇ ਲਈ ਜਿਹੜੇ ਆ ਅਪਸ਼ਬਦ ਬੋਲੇ ਨੇ। ਉਹ ਸ਼ਬਦ ਜਿਹੜੇ ਨੇ ਉਹ ਅਪਸ਼ਬਦ ਨਹੀਂ ਸੀ, ਸਾਡੇ ਯੀਸ਼ੂ ਮਸੀਹ ਦੇ ਲਈ ਨਹੀਂ ਸੀ, ਪਰ ਫੇਰ ਵੀ ਚੁੰਮਿਆਂ ਵਾਲੀ ਭਾਬੀ ਨੇ ਜਿਹੜੇ ਨੇ ਸਾਡੇ ਕੋਲੋਂ ਮਾਫੀ ਮੰਗ ਲਈ ਹੈ, ਮਸੀਹ ਭਾਈਚਾਰੇ ਤੋਂ ਮਾਫੀ ਮੰਗ ਲਈ ਹੈ। ਹਾਲਾਂਕਿ ਉਹਨਾਂ ਨੇ ਇਹ ਕਿਹਾ ਵੀ ਇਹ ਸ਼ਬਦ ਯਿਸੂ ਮਸੀਹ ਦੇ ਲਈ ਨਹੀਂ ਸੀ, ਨਾ ਹੀ ਉਹਨਾਂ ਨੇ ਕਿਤੇ ਮਸੀਹ ਸ਼ਬਦ ਯੂਜ਼ ਕੀਤਾ, ਨਾ ਹੀ ਯਿਸੂ ਮਸੀਹ ਕਿਹਾ, ਉਹਨਾਂ ਨੇ ਜੱਸੂ ਕਿਹਾ। ਯਿਸੂ ਤੇ ਯੀਸ਼ੂ ਦੋਨਾਂ ਦੇ ਵਿੱਚ ਅੰਤਰ ਆ। ਯੀਸ਼ੂ ਮਸੀਹ ਨੂੰ ਜਿਹੜਾ ਆ ਉਹ ਯਿਸੂ ਦੇ ਨਾਲ ਨਾ ਜੋੜਿਆ ਜਾਵੇ, ਆਮ ਸ਼ਬਦਾਂ ਦੇ ਨਾਲ ਨਾ ਜੋੜਿਆ ਜਾਵੇ, ਕਿਉਂਕਿ ਯੀਸ਼ੂ ਮਸੀਹ ਜਿਹੜੇ ਨੇ ਆਮ ਨਹੀਂ ਹੈ, ਉਹ ਸਾਡੇ ਖੁਦਾਵੰਦ ਨੇ, ਸਾਡੇ ਖੁਦਾ ਨੇ। ਇਹਨਾਂ ਗੱਲਾਂ ਨੂੰ ਜਿਹੜਾ ਆ ਸਮਝਾਉਂਦੇ ਹੋਏ ਉਹਨਾਂ ਨੇ ਕਿਹਾ ਕਿ ਭਾਜੀ ਅਸੀਂ ਜਦੋਂ ਇਹ ਸਾਰੀ ਚੀਜ਼ ਵੇਖੀ, ਜਦੋਂ ਉਹਨਾਂ ਤੋਂ ਮਾਫੀ ਵੀ ਮੰਗਵਾ ਦਿੱਤੀ, ਉਸ ਤੋਂ ਬਾਅਦ ਆ ਜਿਹੜਾ ਆ ਮਾਫੀ ਮੰਗਣ ਦੇ ਬਾਵਜੂਦ ਵੀ ਉਹਨਾਂ ਨੂੰ ਸੀਪੀ ਦਫ਼ਤਰ ਸੱਦਿਆ ਜਾਂਦਾ ਆ, ਉਹਨਾਂ ਨੂੰ ਮੈਂਟਲੀ ਟੌਰਚਰ ਕੀਤਾ ਜਾਂਦਾ ਆ। ਹਾਲਾਂਕਿ ਮਾਫੀ ਵੀ ਮੰਗਵਾ ਦਿੱਤੀ, ਪਰਚਾ ਕਰਵਾ ਦਿੱਤਾ ਗਿਆ ਸੀ, ਉਹ ਵੀ ਅਸੀਂ ਕੈਂਸਲ ਕਰਵਾਇਆ ਆ, ਪਰ ਫੇਰ ਵੀ ਲੋਕ ਜਿਹੜੇ ਆ ਬਾਰ-ਬਾਰ ਇਹ ਪੋਸਟਾਂ ਪਾ ਰਹੇ ਆ ਵੀ ਉਹਨੇ ਯੀਸ਼ੂ ਮਸੀਹ ਦੇ ਖਿਲਾਫ ਸ਼ਬਦ ਬੋਲੇ ਨੇ, ਪਰ ਇਹ ਸ਼ਬਦ ਯੀਸ਼ੂ ਮਸੀਹ ਦੇ ਖਿਲਾਫ ਨਹੀਂ, ਇਹ ਅਸੀਂ ਨਹੀਂ ਕਹਿ ਰਹੇ। ਇਹ ਰੋਬਰਟ ਜੀ ਦੇ ਨਾਲ ਜਦੋਂ ਗੱਲਬਾਤ ਹੋਈ ਹੈ, ਸਾਡੇ ਰਾਹੁਲ ਰੋਬਰਟ ਜੀ ਲੁਧਿਆਣਾ ਤੋਂ, ਉਹਨਾਂ ਨੇ ਦੱਸਿਆ ਵੀ ਇਹ ਬਿਲਕੁਲ ਸਹੀ ਹੈ ਕਿ ਉਹ ਯੀਸ਼ੂ ਬਾਰੇ ਨਹੀਂ, ਜੱਸੂ ਜੋ ਕਿ ਇੱਕ ਲੜਕੇ ਦਾ ਨਾਂ ਆ ਉਹਨੂੰ ਕਹਿ ਰਹੀ ਏ, ਨਾ ਕਿ ਯਿਸੂ ਮਸੀਹ ਜੀ ਨੂੰ, ਨਾ ਕਿ ਸਾਡੇ ਖੁਦਾਵੰਦ ਨੂੰ। ਉਹਨੇ ਕਿਸੇ ਤਰ੍ਹਾਂ ਦਾ ਕੋਈ ਵੀ ਟਾਰਗੇਟ ਕਰਕੇ ਕੋਈ ਵੀ ਇਦਾਂ ਦਾ ਸ਼ਬਦ ਨਹੀਂ ਬੋਲਿਆ। ਤੇ ਪਲੀਜ਼ ਕਿਸੇ ਗਰੀਬ ਨੂੰ ਜਿਹੜਾ ਆ ਇੰਨਾ ਹਰਾਸ ਨਾ ਕਰੋ ਕਿ ਉਹ ਕੋਈ ਆਪਣੇ ਆਪ ਦੇ ਵਿੱਚ ਕੱਲ ਨੂੰ ਸ਼ਰਮਿੰਦਾ ਹੋਵੇ। ਦੂਸਰੇ ਪਾਸੇ ਨਾਲ ਹੀ ਉਹਨਾਂ ਨੇ ਕਿਹਾ ਕਿ ਇਹ ਸਾਰਾ ਕੁਝ ਹੋਣ ਦੇ ਬਾਵਜੂਦ ਇੱਕ ਵਾਰ ਮਾਫੀ ਮੰਗ ਲਈ, ਉਸ ਤੋਂ ਬਾਅਦ ਨੀਟੂ ਸਟਰਾਂ ਵਾਲਾ ਵੀ ਜਿਹੜਾ ਆ ਭਾਬੀ ਦੇ ਕੋਲ ਪਹੁੰਚਦਾ ਆ ਤੇ ਭਾਬੀ ਦੇ ਕੋਲ ਪਹੁੰਚ ਕੇ ਇੱਕ ਵਾਰੀ ਫੇਰ ਤੋਂ ਭਾਬੀ ਨੂੰ ਮਾਫੀ ਮੰਗਣ ਦੇ ਲਈ ਕਹਿੰਦਾ ਆ। ਇੱਥੋਂ ਤੱਕ ਕਿ ਨੀਟੂ ਸਟਰਾਂ ਵਾਲੇ ਵੀ ਨੇ ਵੀ ਜਿਹੜੀ ਏ ਉਹ ਮਾਫੀ ਮੰਗ ਲਈ, ਉਸ ਤੋਂ ਬਾਅਦ ਭਾਬੀ ਤੋਂ ਵੀ ਜਿਹੜੀ ਏ ਉਹ ਮਾਫੀ ਮੰਗਵਾ ਦਿੱਤੀ। ਭਾਬੀ ਨੇ ਫੇਰ ਇੱਕ ਵਾਰੀ ਜਿਹੜੀ ਏ ਉਹ ਗੱਲ ਕਲੀਅਰ ਕੀਤੀ ਨੀਟੂ ਸਟਰਾਂ ਵਾਲੇ ਦੇ ਸਾਹਮਣੇ ਕਿ ਯਿਸੂ ਜਿਹੜਾ ਆ ਉਹ ਯੀਸ਼ੂ ਮਸੀਹ ਨਹੀਂ, ਜੱਸੂ ਇੱਕ ਲੜਕਾ ਆ ਜਿਹਦੇ ਬਾਰੇ ਮੈਂ ਇਹ ਸ਼ਬਦ ਬੋਲੇ ਸੀ, ਪਰ ਸ਼ਬਦਾਂ ਦਾ ਜਿਹੜਾ ਆ ਹੇਰ ਫੇਰ ਲੱਗਣ ਦੇ ਕਾਰਨ ਲੋਕ ਯੀਸ਼ੂ ਮਸੀਹ ਨਾਲ ਜੋੜ ਕੇ ਉਹ ਸ਼ਬਦ ਨੂੰ ਜਿਹੜਾ ਆ ਮੁੱਦਾ ਬਣਾ ਰਹੇ ਨੇ। ਉਹ ਤਸਵੀਰ ਵੀ ਜਿਹੜੀ ਹੈ ਸਾਡੇ ਸਾਹਮਣੇ ਆਈ, ਤੁਸੀਂ ਇਹ ਨੀਟੂ ਸਟਰਾਂ ਵਾਲੀ ਵੀ ਵੀਡੀਓ ਇੱਕ ਵਾਰੀ ਜ਼ਰੂਰ ਵੇਖ ਲਓ।
ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ ਜੀ। ਅ, ਪ੍ਰਭੂ ਸਭ ਦੇ ਦਿਲ ਵਿੱਚ ਵਸਦਾ ਹੈ। ਸੋ ਜਦੋਂ ਅਸੀਂ ਪ੍ਰੇ ਕਰਦੇ ਹਾਂ ਜਾਂ ਅ, ਪ੍ਰਭੂ ਦੇ ਵਚਨ ਸੁਣਦੇ ਹਾਂ ਤੇ ਪ੍ਰਭੂ ਦੇ ਨਾਮ ਦੇ ਉੱਤੇ ਲੀਨ ਹੋ ਜਾਂਦੇ ਹਾਂ, ਸਾਨੂੰ ਪ੍ਰਭੂ ਤੋਂ ਇਲਾਵਾ ਕੁਛ ਨਹੀਂ ਦਿਸਦਾ। ਤੇ ਭਾਬੀ ਰਣਜੀਤ ਕੌਰ ਕੋਲ ਮੈਂ ਆਇਆ ਸੀਗਾ ਤੇ ਇਹਨਾਂ ਨੂੰ ਪੁੱਛਿਆ ਵੀ ਪ੍ਰਭੂ ਦੇ ਨਾਮ ਤੇ ਤੁਹਾਨੂੰ ਤੁਸੀਂ ਇਹਨਾਂ ਦੀ ਵੀਡੀਓ ਕਿਉਂ ਬਣਾਈ? ਫਿਰ ਇਹਨਾਂ ਨੇ ਮੈਨੂੰ ਦੱਸਿਆ ਵੀ ਇੱਕ ਬੱਚੇ ਦਾ ਨਾਮ ਸੀਗਾ ਇਦਾਂ ਤੇ ਮੈਂ ਉਸ ਬੱਚੇ ਦੇ ਨਾਮ ਤੇ ਵੀਡੀਓ ਬਣਾਈ ਹੈ। ਤੇ ਮੈਂ ਸਾਰੇ ਮਸੀਹ ਭਰਾਵਾਂ ਭਰਾਵਾਂ ਤੋਂ ਔਰ ਪਾਸਟਰ ਜੀ ਤੋਂ ਮਾਫੀ ਮੰਗਦਾ ਤੇ ਭਾਬੀ ਨੂੰ ਵੀ ਇਹੀ ਗੱਲ ਕਹਿਣਾ ਕਿ ਸਾਰੇ ਤੋਂ ਮਾਫੀ ਮੰਗੀ ਜਾਵੇ ਤੇ ਭਾਬੀ ਆਪਣੇ ਗੁਨਾਹ ਮਾਫ ਕਰੇ। ਤੇ
ਜੈ ਮਸੀਹ। ਮਸੀਹ ਪਰਿਵਾਰ ਤੋਂ ਭਾਬੀ ਰਣਜੀਤ ਕੌਰ ਮਾਫੀ ਮੰਗਦੀ ਹੈ। ਇੱਕ ਮੈਂ ਬੱਚੇ ਦੀ ਵੀਡੀਓ ਬਣਾਈ ਸੀਗੀ ਜੱਸੂ ਦੇ ਨਾਮ ਤੇ, ਠੀਕ ਹੈ ਨਾ, ਤੇ ਉਹ ਪਤਾ ਨਹੀਂ ਕਿੱਦਾਂ ਬਣ ਗਈ, ਉਹਨਾਂ ਨੇ ਨਾਮ ਰੱਖੇ ਹੋਏ ਸੀ, ਮੈਨੂੰ ਕਹਿੰਦੇ ਵੀ ਬਣਾ ਦਿਓ ਭਾਬੀ ਜੀ ਵੀਡੀਓ, ਮੈਂ ਬਣਾ ਦਿੱਤੀ, ਠੀਕ ਹੈ ਨਾ। ਤੇ ਹੁਣ ਮੈਨੂੰ ਕੀ ਪਤਾ ਸੀ ਵੀ ਇੰਨੀ ਵਾਇਰਲ ਹੋ ਜਾਣੀ ਹੈ ਵੀਡੀਓ। ਮੈਂ ਮਾਫੀ ਮੰਗਦੀ ਹਾਂ।
ਤੇ ਦੋਸਤੋ ਲਗਾਤਾਰ ਸਾਰੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਦਿੱਤੀਆਂ ਨੇ। ਫਿਰ ਜਿਹੜੀ ਗੱਲਬਾਤ ਅਸੀਂ ਰੋਬਰਟ ਜੀ ਦੇ ਨਾਲ ਕੀਤੀ ਏ, ਰਾਹੁਲ ਰੋਬਰਟ ਜੀ ਦੇ ਨਾਲ। ਉਹਨਾਂ ਨੇ ਕੀ ਕਿਹਾ ਵੀ ਕਿਸ ਨੇ ਮੁੱਦਾ ਚੁੱਕਿਆ, ਕਿਸ ਨੇ ਜਿਹੜਾ ਆ ਉਹ ਪਰਚਾ ਕਰਾ ਦਿੱਤਾ, ਕਿਸ ਨੇ ਸੀਪੀ ਸਾਹਿਬ ਤੱਕ ਜਿਹੜੀ ਪਹੁੰਚ ਕੀਤੀ ਤੇ ਟੌਰਚਰ, ਮੈਂਟਲੀ ਟੌਰਚਰ ਕਰਨਾ ਸ਼ੁਰੂ ਕਰ ਦਿੱਤਾ ਭਾਬੀ ਚੁੰਮੇ ਵਾਲੀ ਨੂੰ। ਉਹ ਇੱਕ ਗਰੀਬ ਘਰ ਦੀ ਏ, ਬਹੁਤ ਗਰੀਬ ਨੇ, ਕੋਈ ਐਡੀ ਵੱਡੀ ਹਾਈ ਫਾਈ ਨਹੀਂ ਤੇ ਨਾ ਹੀ ਉਹ ਜਿਹੜੀ ਪ੍ਰਭੂ ਯਿਸੂ ਦੇ ਖਿਲਾਫ ਬੋਲਦੀ ਪਈ ਏ। ਲਾਸਟ ਤੇ ਜਾਂਦੇ ਜਾਂਦੇ ਜਿਹੜਾ ਆ ਉਹ ਰਾਹੁਲ ਰੋਬਰਟ ਜੀ ਦੀ ਫੋਨ ਤੇ ਜਿਹੜੀ ਸਾਡੇ ਨਾਲ ਗੱਲਬਾਤ ਹੋਈ, ਉਹ ਵੀ ਤੁਸੀਂ ਇੱਕ ਵਾਰੀ ਜ਼ਰੂਰ ਸੁਣ ਲਵੋ। ਆਓ ਸੁਣਦੇ ਹਾਂ ਤੇ ਉਸ ਤੋਂ ਬਾਅਦ ਮੈਂ ਇਹੀ ਕਹਿਣਾ ਚਾਹਾਂਗਾ ਕਿ ਪ੍ਰਭੂ ਯਿਸੂ ਮਸੀਹ ਜੀ ਨੂੰ ਤੁਸੀਂ ਹਰ ਸ਼ਬਦ ਦੇ ਨਾਲ ਨਾ ਜੋੜਿਆ ਕਰੋ, ਕਿਉਂਕਿ ਉਹ ਬਹੁਤ ਵੱਡੇ ਨੇ, ਬਹੁਤ ਵਡਿਆਈ ਵਾਲੇ ਨੇ, ਉਹ ਆਪ ਖੁਦਾਵੰਦ ਦੇ ਰੂਪ ਨੇ, ਆਪ ਖੁਦਾਵੰਦ ਨੇ ਤੇ ਖੁਦਾ ਦੀ ਭਗਤੀ ਦੇ ਵਿੱਚ ਲੀਨ ਰਹਿੰਦੇ ਨੇ। ਤੇ ਉਹਨਾਂ ਦੇ ਨਾਲ ਛੋਟੇ-ਮੋਟੇ ਸ਼ਬਦਾਂ ਨੂੰ ਨਾ ਜੋੜਿਆ ਕਰੋ, ਛੋਟੇ-ਮੋਟੇ ਲੋਕਾਂ ਨੂੰ ਜੋੜ ਕੇ ਤੇ ਖੁਦਾ ਦੇ ਜਿਹੜਾ ਆ ਇਸ ਤਰ੍ਹਾਂ ਦੀਆਂ ਗੱਲਾਂ ਨਾ ਕਰਿਆ ਕਰੋ। ਮੈਂ ਤੁਹਾਡੇ ਤੋਂ ਵੀ ਮਾਫੀ ਚਾਹਾਂਗਾ ਜੇਕਰ ਸਾਡਾ ਕੋਈ ਸ਼ਬਦ ਗਲਤ ਜਾਂ ਉੱਪਰ ਥੱਲੇ ਹੋ ਗਿਆ ਹੋਵੇ, ਤੇ ਇਹਨਾਂ ਚੀਜ਼ਾਂ ਨੂੰ ਜਿਹੜਾ ਆ ਜ਼ਰੂਰ ਇੱਕ ਵਾਰੀ ਸਰਚ ਕਰਕੇ ਇੱਕ ਵਾਰੀ ਗੱਲਬਾਤ ਜ਼ਰੂਰ ਕਰ ਲਿਆ ਕਰੋ ਤਾਂ ਕਿ ਕਿਸੇ ਦੇ ਉੱਤੇ ਕੋਈ ਮਾੜਾ ਪ੍ਰਭਾਵ ਨਾ ਪਵੇ। ਤੇ ਆਓ ਸੁਣਦੇ ਆ ਰਾਹੁਲ ਰੋਬਰਟ ਜੀ ਦੀ ਇਹ ਕਾਲ ਰਿਕਾਰਡਿੰਗ।
ਹਾਂਜੀ ਭਾਜੀ।
ਹੈਲੋ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਜੈ ਮਸੀਹ ਭਾਜੀ।
ਜੈ ਮਸੀਹ ਦੀ ਭਾਈ, ਰਾਹੁਲ ਬੋਲਦੇ ਹੋ?
ਹਾਂਜੀ ਹਾਂਜੀ ਸਰ।
ਅਹ ਭਾਜੀ ਤੁਹਾਡੀ ਨਾ ਇੱਕ ਮੇਰੇ ਕੋਲ ਵੀਡੀਓ ਪਹੁੰਚੀ ਸੀ।
ਜੀ ਸਰ।
ਉਹ ਭਾਬੀ ਚੁੰਮਿਆਂ ਵਾਲੀ ਨੂੰ ਲੈ ਕੇ।
ਜੀ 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 ਜੀ।
ਭਾਜੀ ਦੱਸੋ ਕਿ ਥੋੜਾ ਜਿਹਾ ਵੀ ਉਹ ਕੀ ਹੈਗਾ ਆ?
ਹਾਂਜੀ ਹਾਂਜੀ ਭਾਜੀ, ਬੀਤੇ ਦਿਨ ਹੀ ਸਾਡੇ ਭਾਈਚਾਰੇ ਵੱਲੋਂ ਉਹਦੇ ਖਿਲਾਫ ਮੰਗ ਪੱਤਰ ਦਿੱਤਾ ਗਿਆ ਸੀ ਤੇ ਅਸੀਂ ਫਿਰ ਉਹਨੇ ਜਦੋਂ ਮੈਂ ਮੈਨੂੰ ਅਫਸਰਾਂ ਤੋਂ ਪਤਾ ਚੱਲਿਆ ਵੀ ਉਹਦੀ ਵੀਡੀਓ ਕਾਫੀ ਵਾਇਰਲ ਹੋਈ ਆ ਤੇ ਮੈਂ ਨਾਲ ਹੀ ਉੱਥੇ ਪਹੁੰਚਿਆ।
ਹਾਂਜੀ ਹਾਂਜੀ
ਮੈਂ ਭਾਬੀ ਰਣਜੀਤ ਕੌਰ ਨੂੰ ਕਿਸੇ ਕੰਟੈਕਟ ਦੇ ਰਾਹੀਂ ਉਹਨਾਂ ਨੂੰ ਮੈਂ ਫੋਨ ਲਗਾਇਆ ਤੇ ਉਹਨਾਂ ਨੇ ਮੈਨੂੰ ਆਪਣਾ ਸਪਸ਼ਟੀਕਰਨ ਤੇ ਮਾਫੀਨਾਮਾ ਵੀ ਦਿੱਤਾ।
ਹਾਂਜੀ
ਉਹਨਾਂ ਨੇ ਮੈਨੂੰ ਵੀਡੀਓ ਬਣਾ ਕੇ ਵੀ ਭੇਜੀ ਭਾਜੀ, ਤੇ ਉਹਨਾਂ ਨੇ ਮੈਨੂੰ ਇਹ ਦੱਸਿਆ ਵੀ ਮੇਰੀ ਗਲੀ 'ਚ ਇੱਕ ਛੋਟਾ ਜਿਹਾ ਬੱਚਾ ਵਾ ਜਿਹਦਾ ਨਾਮ ਜੱਸੂ ਆ। ਜਿੱਦਾਂ ਅਕਸਰ ਤੁਸੀਂ ਦੇਖਿਆ ਕਈ ਬੱਚਿਆਂ ਦੇ ਨਾਮ ਜੱਸੂ ਜਾਂ ਕਈ ਪਿੰਡਾਂ ਦੇ ਨਾਮ ਜੱਸੂ ਟਕਸਾਲ, ਮੈਂ ਦੇਖੇ, ਮੈਂ ਕਾਫੀ ਸੁਣਿਆ ਵੀ ਆ।
ਹਾਂਜੀ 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 ਹਾਂਜੀ
ਤੇ ਜਦੋਂ ਮੈਨੂੰ ਮੇਰੇ ਧਿਆਨ 'ਚ ਆਇਆ ਭਾਜੀ ਵੀ ਇਹ ਨਾਮ ਜੱਸੂ, ਉਹਨੇ ਮਸੀਹ ਦਾ ਨਾਮ ਜਾਣੀ ਕਿ ਕ੍ਰਾਈਸਟ ਦਾ ਨਾਮ, ਮਸੀਹਤ ਦੇ ਨਾਮ 'ਚ ਉਹਨੇ ਕੋਈ ਗੱਲ ਨਹੀਂ ਕੀਤੀ। ਉਹਨੇ ਖੁਦ ਕਿਹਾ ਕਿ ਮੈਂ ਖੁਦ ਵਿਸ਼ਵਾਸ ਕਰਦੀ ਪ੍ਰਭੂ ਯੀਸ਼ੂ ਮਸੀਹ ਤੇ, ਕਿ ਮੈਂ ਪਿਛਲੇ ਦਿਨਾਂ 'ਚ ਮੈਂ ਬਿਮਾਰ ਹੋਈ, ਮੈਂ ਕਿਤੋਂ ਦਵਾ ਕਰਾਈ ਤੇ ਮੈਂ ਠੀਕ ਹੋ ਗਈ। ਤੇ ਭਾਜੀ ਇੱਦਾਂ ਦੀ ਕੋਈ ਗੱਲ ਨਹੀਂ ਸੀਗੀ ਵੀ ਜਿੱਥੇ ਉਹਨੇ ਮਸੀਹ ਦਾ ਨਾਮ ਲਿਆ ਹੋਵੇ। ਇਸ ਕਰਕੇ ਸਾਡੇ ਭਾਈਚਾਰੇ ਨੂੰ ਚਲੋ ਰੋਸ ਸੀ, ਉਹਨਾਂ ਨੇ ਇਹਦੇ ਖਿਲਾਫ ਮੰਗ ਪੱਤਰ ਦਿੱਤਾ ਵੀ ਇਹਨਾਂ ਨੇ ਕਿਤੇ ਯੀਸ਼ੂ ਮਸੀਹ ਨੂੰ ਕਿਹਾ, ਪਰ ਉਹਨੇ ਸਰ ਮਸੀਹ ਬਾਰੇ ਕਿਤੇ ਨਹੀਂ ਕਿਹਾ। ਤੇ ਇਸ ਕਰਕੇ ਮੈਂ ਪਰਚਾ ਇਹ ਕੈਂਸਲ ਕਰਵਾ ਕਰਵਾਇਆ। ਇਸ ਕਰਕੇ ਕਰਵਾਇਆ ਕਿ ਜੋ ਭਾਬੀ ਰਣਜੀਤ ਕੌਰ ਆ, ਉਹਦੀ ਜਿਹੜੀ ਆਰਥਿਕ ਭਾਜੀ ਸਥਿਤੀ ਆ ਨਾ, ਉਹ ਬਹੁਤ ਗਰੀਬ ਵਰਗ ਤੋਂ ਆ, ਗਰੀਬ ਘਰ ਤੋਂ ਆ, ਠੀਕ ਹੈ ਜੀ।
ਹੂੰ ਹਾਂਜੀ ਹਾਂਜੀ ਹਾਂਜੀ
ਔਰ ਬੜਾ ਉਹਨਾਂ ਦਾ ਜਿਹੜਾ ਘਰ ਦਾ ਸਿਚੁਏਸ਼ਨ, ਲੋਕੀ ਉਹਨਾਂ ਨੂੰ ਸਪਾਂਸਰ ਕਰਦੇ ਨੇ ਤੇ ਉਹ ਆਪਣੇ ਘਰ ਦਾ ਗੁਜ਼ਾਰਾ ਕਰਦੇ ਭਾਜੀ।
ਕੋਈ ਸੋਸ਼ਲ ਮੀਡੀਆ ਸਟਾਰ, ਜਿੱਦਾਂ ਕੋਈ ਫਿਲਮ ਐਕਟਰ, ਉਹਨਾਂ ਨੂੰ ਪੈਸੇ ਦਿੰਦੇ ਤਾਂ ਉਹਨਾਂ ਦਾ ਘਰ ਦਾ ਗੁਜ਼ਾਰਾ ਹੁੰਦਾ। ਤੇ ਨਾਲ ਭਾਜੀ ਮੈਂ ਆਪਣੇ ਭਾਈਚਾਰੇ ਨੂੰ ਇਹ ਵੀ ਮੰਗ ਕੀਤੀ ਵੀ ਉਹਨੇ ਵੀਡੀਓ ਬਣਾ ਕੇ ਸਾਰਿਆਂ ਤੋਂ ਮਾਫੀ ਵੀ ਮੰਗੀ।
ਭਾਜੀ, ਇੱਕ ਇੱਕ ਨਾਲ ਤੁਸੀਂ ਉਹਦੇ ਚ ਵੀਡੀਓ ਸਾਡੇ ਕੋਲ ਪਹੁੰਚੀ ਹੈ ਜਿਹਦੇ ਚ ਨੀਟੂ ਸ਼ਟਰਾਂ ਵਾਲਾ ਵੀ ਕੁਝ ਮਾਫੀਨਾਮਾ ਕਰਦਾ ਪਿਆ, ਉਹ ਉਹ ਕੀ ਹੈ?
ਜੀ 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 ਭਾਜੀ ਉਹਨਾਂ ਦੀ ਮੈਂ ਡਿਊਟੀ ਲਾਈ ਵੀ ਪਹਿਲਾਂ ਅਸੀਂ ਮਾਫੀ ਮੰਗਾਈ ਸੀ, ਉਹ ਕਹਿੰਦੇ ਵੀ ਦੁਬਾਰਾ ਫੇਰ ਸਾਹਮਣੇ ਆ ਕੇ ਫਿਰ ਭਾਜੀ ਜਿਹੜੇ ਨੀਟੂ ਸ਼ਟਰਾਂ ਵਾਲੇ ਆਪਣੇ ਭਰਾ ਨੇ, ਉਹਨਾਂ ਨੇ ਮੈਨੂੰ ਕਿਹਾ, ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਭਾਬੀ ਰਣਜੀਤ ਕੌਰ ਨੂੰ ਇੱਕ ਵਾਰ ਫੇਰ ਬੁਲਾਓ। ਉਹ ਤਾਂ ਉਹਨਾਂ ਨੇ ਆ ਕੇ ਆਪਣੀ ਮਾਫੀਨਾਮਾ ਤੇ ਸਪਸ਼ਟੀਕਰਨ ਦਿੱਤਾ ਵੀ ਮੈਂ ਮਸੀਹ ਬਾਰੇ ਕਿਤੇ ਨਹੀਂ ਉਹਨਾਂ ਨੇ ਬੋਲਿਆ ਸੀ। ਫਿਰ ਵੀ ਉਹਨਾਂ ਨੇ ਕਿਹਾ ਅਗਰ ਮੇਰੇ ਤੋਂ ਭੁੱਲ ਚੁੱਕ ਜਾਂ ਯਿਸੂ ਦਾ ਨਾਮ ਦਾ ਲੋਕਾਂ ਨੂੰ ਵਿਰੋਧ ਹੋਇਆ ਵੀ ਇਹ ਯਿਸੂ ਨੂੰ ਕਿਹਾ, ਪਰ ਮੈਂ ਮਸੀਹ ਯਿਸੂ ਨੂੰ ਨਹੀਂ ਕਿਹਾ, ਫਿਰ ਵੀ ਮੈਂ ਮਾਫੀ ਮੰਗਦੀ ਆ। ਵੀ ਅਕਸਰ ਪਿੰਡਾਂ 'ਚ ਲੋਕਾਂ ਨੇ ਇੱਦਾਂ ਦੇ ਨਾਮ ਰੱਖੇ ਹੁੰਦੇ ਬੱਚਿਆਂ ਦੇ, ਕਿਉਂਕਿ ਸਾਡੇ ਤੋਂ ਲੋਕ ਨਾਮ ਬੁਲਵਾ ਕੇ ਰੀਲਾਂ ਬਣਾਉਂਦੇ ਤੇ ਉਹਨਾਂ ਨੂੰ ਪੈਸੇ ਮਿਲਦੇ ਆ। ਜੀ
ਅ, ਮਤਲਬ ਕਹਿਣ ਤੋਂ ਭਾਵ ਤੁਹਾਡੇ ਇਹ ਆ ਵੀ ਜੇਕਰ ਆਪਾਂ ਗੱਲ ਕਰ ਲਈਏ ਵੀ ਇੱਕ ਨਾਂ ਨੂੰ ਲੈ ਕੇ ਕਨਫਿਊਜ਼ਨ ਹੋ ਗਿਆ, ਜਦ ਕਿ ਆਪਾਂ
ਜੀ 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 ਇਹ ਸਰ ਇਹ ਸਰ ਮੇਨ ਗੱਲ ਇਹ ਆ, ਇਹ ਨਾਮ ਦਾ ਕਨਫਿਊਜ਼ਨ ਹੋਇਆ ਤੇ ਇਹਦੇ 'ਚ ਕੋਈ ਇੱਦਾਂ ਦੀ ਗੱਲ ਨਹੀਂ, ਕੋਈ ਉਹਨਾਂ ਨੇ ਆਪਣੇ ਧਾਰਮਿਕ ਭਾਵਨਾਵਾਂ ਨੂੰ ਠੇਸ ਨਹੀਂ ਪਹੁੰਚਾਇਆ, ਠੀਕ ਹੈ ਜੀ। ਉਹਨਾਂ ਦੀ ਕੋਈ ਵੀ ਇੱਦਾਂ ਦੀ ਗੱਲ ਨਹੀਂ ਸੀ ਕਿ ਜਿਹਦੇ ਨਾਲ ਸਾਨੂੰ ਵੀ ਸਾਨੂੰ ਰੋਸ ਸੀਗਾ ਵੀ ਉਹਨੇ ਮਸੀਹ ਬਾਰੇ ਬੋਲਿਆ, ਇੱਦਾਂ ਦੀ ਕੋਈ ਗੱਲ ਨਹੀਂ ਸੀ। ਉਹਨੂੰ ਨਾਮ ਦਾ ਹੀ ਇਹ ਸਾਰਾ ਚੱਕਰ ਹੀ ਭਾਜੀ ਨਾਮ ਕਰਕੇ ਹੋਇਆ
ਅ, ਬਿਲਕੁਲ ਅ, ਨਾ ਪਿੰਡਾਂ ਦੇ ਵਿੱਚ ਦੇਖੋ ਹਿੰਦੂ ਧਰਮ ਦੇ ਵਿੱਚ ਵੀ ਕਿਸੇ ਨੇ ਸਿਵਾ ਰੱਖਿਆ ਹੁੰਦਾ ਜਾਂ ਹਨਾ ਜਾਂ ਸ਼ਿਵ ਰੱਖਿਆ ਹੁੰਦਾ ਆ ਜਾਂ ਕ੍ਰਿਸ਼ਨਾ ਰੱਖਿਆ ਹੁੰਦਾ ਆ ਹਨਾ, ਤੇ ਨਾਵਾਂ ਤੋਂ ਕਨਫਿਊਜ਼ਨ ਹੋਈ ਹੈ।
ਜੀ। ਜੀ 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 ਜੀ
ਪਰ ਅ, ਇੱਕ ਜੱਸੂ ਤੇ ਇੱਕ ਯੀਸ਼ੂ, ਯੀਸ਼ੂ ਮਸੀਹ, ਉਹ ਤੇ ਮੇਰੇ ਖਿਆਲ ਨਾਲ ਜ਼ਮੀਨ ਅਸਮਾਨ ਦਾ ਵੈਸੇ ਵੀ ਫਰਕ ਲੱਗਦਾ ਹਨਾ।
ਹਾਂ ਹਾਂਜੀ ਹਾਂਜੀ ਬਹੁਤ ਫਰਕ ਆ ਭਾਜੀ, ਬਹੁਤ ਫਰਕ ਆ। ਫਿਰ ਵੀ ਮੈਂ ਸਾਰਿਆਂ ਦਾ ਆਦਰ ਕਰਦਾ, ਸਤਿਕਾਰਯੋਗ ਨੇ ਮੇਰੇ ਭਰਾ ਜਿਨ੍ਹਾਂ ਨੇ ਇਹ ਪਰਚਾ ਕਰਾਇਆ ਜਾਂ ਉਹਦੇ ਖਿਲਾਫ ਮੰਗ ਪੱਤਰ ਦਿੱਤਾ। ਮੈਂ ਉਹਨਾਂ ਨੂੰ ਇਹ ਗੱਲ ਮੈਂ ਉਹਨਾਂ ਨਾਲ ਕੀਤੀ ਵੀ ਸੀਗੀ ਕਿ ਉਹਨਾਂ ਨੇ ਕਿਤੇ ਵੀ ਇੱਦਾਂ ਦਾ ਨਾਮ ਨਹੀਂ ਲਿਆ ਜਿਹਦੇ ਨਾਲ ਸਾਡਾ ਸਾਡੇ ਆਤਮਿਕ ਪਿਤਾ ਦਾ ਕੋਈ ਇੱਦਾਂ ਦਾ ਪ੍ਰਭੂ ਯੀਸ਼ੂ ਮਸੀਹ ਬਾਰੇ ਕੋਈ ਵੀ ਇੱਦਾਂ ਦਾ ਉਹਨਾਂ ਨੇ ਗਲਤ ਨਾਮ ਨਹੀਂ ਲਿਆ।
ਮੇਨ ਗੱਲ ਇਹ ਹੈ ਵੀ ਆਪਾਂ ਨੂੰ ਛੋਟੇ ਮੋਟੇ ਸ਼ਬਦਾਂ ਨੂੰ ਅ, ਪ੍ਰਮਾਤਮਾ ਨਾਲ ਨਹੀਂ ਜੋੜ ਦੇਣਾ ਚਾਹੀਦਾ, ਅ, ਕਿਉਂਕਿ ਉਹ ਬਹੁਤ ਵੱਡੀ ਸ਼ਖਸੀਅਤ ਨੇ।
ਜੀ ਹਾਂਜੀ ਹਾਂਜੀ ਬਿਲਕੁਲ ਆਪ ਬਿਲਕੁਲ ਜੀ, ਬਿਲਕੁਲ ਰਾਈਟ ਹੈ ਜੀ, ਰਾਈਟ।
ਹਾਂ ਠੀਕ ਹੈ ਰਾਹੁਲ ਜੀ, ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲ ਕਰਕੇ ਵੀ ਤੁਸੀਂ ਅ, ਸੱਚ ਦਾ ਸਾਥ ਦੇ ਰਹੇ ਹੋ ਤੇ ਆਪਾਂ ਕੋਸ਼ਿਸ਼ ਕਰਦੇ ਹਾਂ ਵੀ ਇਹ ਸੱਚ ਜਿਹੜਾ ਹੈ ਲੋਕਾਂ ਤੱਕ ਵੀ ਪਹੁੰਚਾਈਏ।
ਹਾਂਜੀ ਹਾਂਜੀ ਧੰਨਵਾਦ ਜੀ। ਜੀ ਜੀ ਜੀ
ਮਿਹਰਬਾਨੀ ਸਰ.
ਜੀ ਧੰਨਵਾਦ ਜੀ, ਧੰਨਵਾਦ।
Okay sir, thank you.